ਛੱਪੜਾਂ ਜਿਹੜੀਆਂ ਝੀਲਾਂ ਬਣ ਗਈਆਂ ਛੱਪੜ ਤੋਂ, ਉਹ ਪਾਣੀ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਸਿਸਟਮ ਦੇ ਨਾਲ ਸੁਧਾਰਿਆ ਗਿਆ।
ਛੱਪੜ ਸੀ ਜਿਹੜੇ ਗੰਦੇ ਨਾਲੇ ਵਾਲੇ, ਉਹ ਸਾਰੇ ਛੱਪੜਾਂ ਦੇ ਵਿੱਚ ਪਾਣੀ ਦਾ ਜਿਵੇਂ ਕਿਸੇ ਪਾਰਕ ਬਣਾਉਣ ਲਈ ਜਿਵੇਂ ਉਹ ਕੀਤਾ, ਪਾਣੀ ਸਾਫ਼ ਕੀਤਾ।
ਠੀਕ ਹੈ।
ਤੇ ਉਹਦਾ ਮੁੜ ਕੇ ਖੇਤਾਂ ਨੂੰ ਵੀ ਸਪਲਾਈ ਕੀਤਾ ਪਾਣੀ ਉਹ।
ਠੀਕ ਹੈ, ਜਿਹੜਾ ਗੰਦਾ ਪਾਣੀ ਸੀ ਮਤਲਬ ਉਹ ਖੇਤਾਂ ਨੂੰ ਛੱਡਿਆ ਜਾਣ ਲੱਗਾ।
ਸਾਰੇ ਮੋਟਰ ਲੱਗੀ ਆ ਤੇ ਉਹ ਪਾਣੀ ਜਾ ਕੇ ਖੇਤਾਂ ਦੇ ਵਿੱਚ ਵੀ ਆਉਂਦਾ।
ਅੱਛਾ, ਕਹਿੰਦੇ ਪਲਾਸਟਿਕ ਲਿਆਓ ਤੇ ਕਣਕ ਲੈ ਜਾਓ, ਗੁੜ ਲੈ ਜਾਓ, ਚਾਵਲ ਲੈ ਜਾਓ, ਹਨਾ, ਜੋ ਚਾਹੀਦੀ ਆ ਚੀਜ਼ ਉਹ ਲੈ ਜਾਓ, ਪਰ ਪਲਾਸਟਿਕ ਲਿਆਓ ਤਾਂ ਜੋ ਪ੍ਰਦੂਸ਼ਣ ਨਾ ਫੈਲੇ।
ਹਾਂਜੀ ਹਾਂ, ਜਿੰਨਾ ਵੀ ਕੂੜਾ ਕਚਰਾ ਪਲਾਸਟਿਕ ਹੁੰਦੀ ਆ, ਇਹਦੇ ਬਦਲੇ ਖੰਡ ਦਿੱਤੀ ਜਾਂਦੀ ਆ। ਹੋਰ ਸਮਾਨ ਦਿੱਤਾ ਜਾਂਦਾ। ਜਿੰਨਾ ਘਰਾਂ ਚੋਂ ਇਕੱਠਾ ਕਰਕੇ ਕੋਈ ਲੈ ਕੇ ਆਉਂਦਾ, ਉਹਦੇ ਵਜਨ ਦਾ ਹੀ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ।
ਠੀਕ ਹੈ। ਇਹ ਵੀ ਗੱਲ ਕਹਿ ਰਹੇ ਆ ਕਿ ਪੜਨ ਆਓ ਇਨਾਮ ਲੈ ਜਾਓ, ਕਿਤਾਬਾਂ ਬਦਲੇ ਵੀ ਲਾਇਬ੍ਰੇਰੀ ਬਹੁਤ ਵਧੀਆ, ਬੱਚੇ ਬਜ਼ੁਰਗ ਪੜ੍ਹਦੇ।
ਫੀਸਾਂ ਭਰੀਆਂ ਜਾਂਦੀਆਂ ਬੱਚਿਆਂ ਦੀਆਂ ਸਕੂਲਾਂ ਦੀਆਂ, ਜੇ ਕੋਈ ਬੱਚੇ ਪੜ੍ਹਦੇ।
ਓਕੇ।
ਕੋਈ ਨਹੀਂ ਫੀਸ ਭਰਨ ਜੋਗਾ, ਕੋਈ ਮਾਂ ਪਿਓ ਨਹੀਂ ਹੈ ਤਾਂ ਪੰਚਾਇਤ ਪੱਧਰ ਤੇ ਭਰੀ ਜਾਂਦੀ ਹੈ।